ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਕਰਦੇ ਹਾਂ ਤੁਹਾਡਾ ਜੀ। ਆਸ ਕਰਦੇ ਜੋ ਸਾਡੇ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਯੋਗ ਹੈ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਆਲ ਸੈੱਟ ਕਰਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਕਿਤੋਂ ਵੀ ਖਰੀਦਦਾਰੀ ਸੱਜਣੋਂ ਕਰਨੀ ਆ, ਆਪਣੀ ਦੋ ਟਾਈਮ ਤਿੰਨ ਟਾਈਮ ਨਰਕ ਪਰ ਕਰਕੇ ਚੋ ਕੇ ਤੇ ਲੈ ਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਓ, ਸਾਡੇ ਹੌਸਲੇ ਨੂੰ ਵਧਾਇਓ। ਤੇ ਆਓ ਲਈਏ ਡਿਟੇਲ, ਕਰੀਏ ਗੱਲਬਾਤ ਬਾਈ ਲੱਖੇ ਨਾਲ, ਪੁੱਛੀਏ ਕਿੰਨਵਾਂ ਸੂਆ। ਪਿੰਡ ਜਿਹੜਾ ਅਸਲ ਤਾੜ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਨੂੰ ਪੱਟੀ ਲੱਗਦੀ ਸੱਜਣੋ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਮੁਬਾਰਕਾਂ ਆਪ ਜੀ ਨੂੰ ਸਭ ਤੋਂ ਪਹਿਲਾਂ ਨਵੇਂ ਕਾਰੋਬਾਰ ਦੀਆਂ।
ਤੁਹਾਨੂੰ ਮੁਬਾਰਕ। ਹਾਂਜੀ, ਨਵਾਂ ਘਰ।
ਚਲੋ ਸਤਿਗੁਰੂ ਤਰੱਕੀਆਂ ਬਖਸ਼ੇ ਤੁਹਾਨੂੰ, ਵਾਧੇ ਕਰੇ। ਹੈਂ, ਮੁੱਲ ਜਾਇਜ਼ ਹੀ ਰੱਖਿਓ।
ਸੰਧੂ ਸਾਹਿਬ, ਮੁੱਲ ਜਾਇਜ਼ ਹੀ ਆ।
ਹਾਂਜੀ, ਛੋਟੀ ਜੀ ਕਮਾਈ ਨਾ ਦੇਣ ਦੀ ਕਰਨੀ ਆ, ਫਿਰ ਲਾਇਓ।
ਕੋਈ ਗੱਲ ਨਹੀਂ ਸੰਧੂ ਸਾਹਿਬ।
ਠੀਕ ਹੈ, ਠੀਕ ਆ। ਤੇ ਨਾਮ ਐਡਰੈਸ ਦੱਸੀਏ ਭੈਣ ਭਰਾਵਾਂ ਨੂੰ।
ਸੰਧੂ ਸਾਹਿਬ, ਨਾਮ ਆਪਣਾ ਲਖਵਿੰਦਰ ਸਿੰਘ ਹੈ ਜੀ।
ਹਾਂਜੀ।
ਪਿੰਡ ਅਸਲਤਾੜ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜੀ। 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 ਤੇ ਮੋਬਾਈਲ ਨੰਬਰ?
ਬਾਹਠ ਤਿੰਨ ਇਕਾਨਵੇਂ ਅਠਾਹਠ ਪੰਜ ਸੌ।
ਜੀ। ਜੀ। ਕਿੰਨਵਾਂ ਸੂਆ ਮੱਝ ਆ ਗਈ ਆ?
ਇਹ ਮੱਝ ਦਾ ਦੂਜਾ ਸੂਆ ਜੀ।
ਅੱਛਾ, ਕੋਈ ਤੀਜਾ ਵੀ ਮੰਨ ਸਕਦਾ?
ਹਾਂਜੀ। ਉਹ ਆਪੋ ਆਪਣੀ ਸਮਝ ਆ ਜੀ, ਵੈਸੇ ਦੂਜਾ ਜੀ।
ਠੀਕ, ਦੂਜਾ ਕਰਕੇ ਲਈ।
ਹਾਂਜੀ।
ਤੇ ਕਿਹੜੀ ਨਸਲ ਆ?
ਇਹ ਨੀਲੀਆਂ 'ਚ ਆ ਜਾਂਦੀ ਹੈ ਜੀ।
ਨੀਲੀ ਰਾਵੀ ਜਾ ਗਈ।
ਹਾਂਜੀ।
ਦੁੱਧ ਕਿੰਨਾ ਮੌਕੇ ਦਾ?
ਦੁੱਧ ਦੇ ਥੱਲੇ ਸੰਧੂ ਸਾਹਿਬ ਨੌਂ ਲੀਟਰ ਹੈ ਜੀ।
ਨੌਂ ਲੀਟਰ ਦੁੱਧ।
ਹਾਂਜੀ।
ਤੇ ਲੋ ਭਈ ਸੱਜਣੋ, ਨੇੜ ਤੋਂ ਕਰਾਈਏ ਤੁਹਾਨੂੰ ਨਿਸ਼ਾਨੀਆਂ ਕਵਰ। ਠੀਕ ਆ, ਪੈਰਾਂ ਦੇ ਨਿਸ਼ਾਨ ਤੇ ਹਵਾਨੇ ਦੇ ਥਣ ਥੁਣ ਵੇਖ ਸਕਦੇ ਜੇ। ਬਿੱਲੀ ਮਣਕੀ ਨੀਲੀ ਰਾਵੀ ਚ ਅੱਖ। ਠੀਕ ਆ, ਤੇ ਸੋਹਣੀ ਆ ਮੈਂ ਰਾਜੀ ਰੋਜੀ ਆ। ਪਿੱਛੋਂ ਮਾੜੀ ਜੀ ਚੈੱਕ ਕਰਵਾ ਦਿਓ, ਬਟਨਾਂ ਵਾਲਾ ਚੱਡਾ ਲੱਗਾ ਜੀ ਦੋ ਸਾਈਡਾਂ ਤੋਂ ਜਿਹੜਾ ਹਵਾਨੇ ਦੇ ਡੱਬ ਹੈਗਾ। ਠੀਕ ਆ, ਪੂਛ ਫੜ ਲਓ ਜੀ। ਲਓ ਜੀ, ਜਿਹੜਾ ਬਟਨਾਂ ਵਾਲਾ ਚੱਡਾ ਏ, ਬਟਨ ਦੀਂਦੇ ਆ। ਮਗਰ ਮੇਲਕਾਫ ਖੋਲ ਕੇ ਕਰਾਂ, ਖੋਲ ਕੇ ਤੋਰਾ ਚੈੱਕ ਕਰਾਈਏ। ਲਓ ਜੀ, ਤੇ ਹਵਾਨੇ ਦੀ ਬਣਤਰ ਬਹੁਤ ਸੋਹਣੀ ਆ, ਬਾਕੀ ਪਿੱਠ ਪੂੜਾ ਚੰਗਾ ਮਾਈ ਦਾ। ਬਾਕੀ ਕੱਦ ਕਾਠ ਵਜਨ ਦਾ ਤੁਸੀਂ ਸੱਜਣੋਂ ਹਿਸਾਬ ਲਾ ਲਿਓ ਕਿੰਨਾ ਕੁ ਕੱਦ ਕਾਠ ਆ। ਲਓ ਜੀ, ਮੱਝ ਸੋਹਣੀ ਆ, ਉਮੀਦ ਕਰਦੇ ਆ ਤੁਹਾਡੇ ਮਨ ਨੂੰ ਲੱਗੂਗੀ। ਲਓ ਜੀ, ਲਓ ਜੀ, ਮੋੜ ਲਿਆਓ, ਦੇਖ ਸਕਦੇ ਜੀ।
ਮੋੜ ਲਿਆ ਜੀ।
ਬਾਕੀ ਅੱਜ ਕੱਲ੍ਹ ਮਈਆਂ ਦੇ ਰੇਟ ਬੜੇ ਆ। ਪਹਿਲੀ ਵੀਡੀਓ ਆ ਤੇ ਲੱਖੇ ਬਾਈ ਤੋਂ ਜਿਹੜਾ ਮੁੱਲ ਜਾਇਜ਼ ਹੀ ਆਪਾਂ ਕਰਵਾ ਦੇਣਾ, ਕਿਉਂਕਿ ਉੜਦੀ ਜਾਣ ਵਾਲਾ ਹੀ ਕੰਮ ਬਣ ਜੇ। ਠੀਕ ਹੈ ਜੀ। ਇਹ ਮਗਰ ਬੱਚਾ ਏ। ਬਾਈ ਲੱਖੇ, ਕੀ ਕਰ ਦਈਏ ਕੀਮਤ?
ਸੰਧੂ ਸਾਹਿਬ, ਇਹਦਾ ਮੁੱਲ ਆਪਾਂ ਕਰਦੇ ਸੱਤਰ
ਅੱਛਾ,
ਤੇ ਪੈਂਹਠ ਦੀ ਮੱਝ ਦੇ ਦਾਂਗੇ।
ਪੈਂਹਠ ਦੀ।
ਹਾਂਜੀ,
ਕੋਈ ਆਏ ਨੂੰ ਪੰਜ ਸੱਤ ਸੌ ਛੱਡ ਦੋਗੇ?
ਕੋਈ ਗੱਲ ਨਹੀਂ, ਕਿਰਾਏ ਜੋਗਾ ਛੱਡਾਂਗੇ।
ਠੀਕ ਆ, ਛੱਡ ਦਿਓ ਆਪੇ ਹੀ। ਠੀਕ ਹੈ ਜੀ।
ਹਾਂਜੀ।
ਤੇ ਨੌਂ ਕਿਲੋ ਦੁੱਧ ਆ। ਦੂਜੇ ਨੰਬਰ ਤੇ ਆ ਗਈ ਸੱਜਣੋ ਤਾਜੀ ਸੂਈ ਸਵਾਈ ਵੈੜ। ਬਹੁਤ ਆਰਡਰ ਕੁਆਲਿਟੀ ਵੇਖ ਲਓ, ਨੇੜ ਤੋਂ ਕਰ ਲਓ ਚੈੱਕ। ਥਾਂ ਲੇਵਾ ਤੇ ਕਹਿੰਦੀ ਆ ਮੈਨੂੰ ਹੀ ਲੱਗਾ। ਬਹੁਤ ਸੋਹਣਾ ਖੂਬਸੂਰਤ ਆ। ਥਾਂ ਥੁਣ ਸਿਓ ਬੇਰ ਵਰਗੇ ਲੱਗੇ ਮੋਟੇ ਮੋਟੇ। ਠੀਕ ਆ। ਚੋਣ ਚਾਣ ਬਹੁਤ ਓਕੇ ਆ, ਠੰਡੀ ਧੀਰੀ ਆ। ਨੇੜ ਤੋਂ ਕਰ ਲਓ ਸੱਜਣੋ ਚੈੱਕ। ਠੀਕ ਆ। ਨਾੜਾਂ ਨੂੜਾਂ ਬਹੁਤ ਬਣੀਆਂ ਪਈਆਂ। ਤੋਰਾ ਚੈੱਕ ਕਰਵਾਈਏ। ਬਾਕੀ ਕੱਦ ਵਜਨ ਆਪਣਾ ਹਿਸਾਬ ਲਾ ਲਿਓ, ਵੱਡਾ ਕੱਦ ਵਜਨ ਪੂਰਾ, ਛੋਟਾ ਨਹੀਂ ਆ। ਠੀਕ ਹੈ ਜੀ। ਲਓ ਜੀ, ਕੱਦ ਵਜਨ ਦੇਖ ਲਓ, ਬਾਈ ਲੱਖੇ ਦੇ ਜਿਹੜੀ ਬਰਾਬਰ ਹੀ ਆਉਂਦੀ ਹੈ। ਲਾਇਓ। ਲਓ ਜੀ, ਪਹਿਲਾ ਸੂਆ ਬਾਈ ਲੱਖੇ, ਤੇ ਬੌਲਾ ਕਿੰਨਾ ਕੁ ਹੋਊਗਾ?
ਹਾਂਜੀ, ਪਹਿਲਾ ਸੂਆ ਜੀ। ਸੰਧੂ ਸਾਹਿਬ, ਇਹ ਥੱਲੇ ਨੌਂ ਲੀਟਰ ਬੋਲਾ ਜੀ।
ਨੌਂ ਕਿਲੋ ਬੌਲੇ ਤੋਂ ਸਟਾਰਟਿੰਗ ਹੈ, ਹਨਾ?
ਹਾਂਜੀ, ਸਟਾਰਟਿੰਗ ਹੀ ਆ।
ਕਿੰਨਾ ਕੁ ਚਵਾ ਜੂਗੀ ਤੁਹਾਡੇ ਅੜੀਏ ਨਾ? ਕੋਈ ਚੌਦਾਂ ਕਿਲੋ, ਤੇਰਾਂ ਚੌਦਾਂ ਕਿਲੋ ਤਾਂ ਨਹੀਂ ਮਰੀ, ਹਨਾ?
ਸੰਧੂ ਸਾਹਿਬ, ਚਾਹੀਦਾ ਇਹਨੂੰ ਚੌਦਾਂ ਲੀਟਰ ਪੰਦਰਾਂ ਕਰ ਜੂਗੀ।
ਜਿੱਡਾ ਥਣ ਚੱਡਾ ਸੋਹਣਾ ਲੱਗਾ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਪਰਸੋਂ ਦੀ ਸੂਈ ਤੇ ਚੌਥ ਦੀ ਸੂਈ ਆ?
ਇਹਨੂੰ ਸਾਰ ਪਰਸੋਂ ਹੀ ਸੂਈ ਹੈ ਜੀ, ਤੀਜਾ ਦਿਨ ਅੱਜ ਹੋ ਗਿਆ ਜੀ।
ਤੀਜਾ ਦਿਨ ਹੋ ਗਿਆ। ਠੀਕ ਆ। ਬਾਈ ਲੱਖੇ, ਕੀ ਇਹਦਾ ਮੁੱਲ ਕਰਦੇ ਆ?
ਇਹਦਾ ਮੁੱਲ ਜੀ, ਮੁੱਲ ਇਹਦਾ ਕਰਦੇ ਪੰਤਾਲੀ ਹਜ਼ਾਰ ਜੀ।
ਹਾਂਜੀ, ਤੇ ਕਿੰਨੇ ਦੀ ਦੇ ਦਈਏ?
ਹਾਂਜੀ, ਇਹ ਤਰਤਾਲੀ ਦੀ ਕਰ ਦਾਂਗੇ ਜੀ।
ਹੋਰ ਹਜ਼ਾਰ ਛੱਡ ਦਈਏ, ਬਤਾਲੀ ਦੇ ਦਈਏ, ਹਨਾ?
ਛੱਡਦਾ ਸੰਧੂ ਸਾਹਿਬ, ਬਤਾਲੀ ਦੇ ਦਾਂਗੇ।
ਇਹ ਇਹੋ ਹੀ ਆ ਦੋਵੇਂ ਆਪਣੇ ਕੋਲ।
ਹਾਂਜੀ, ਦੋਵੇਂ ਨਾਲ।
ਠੀਕ ਆ। ਲਓ ਭਾਈ ਸੱਜਣੋ, ਛੋਟੇ ਮੁਨਾਫੇ ਦੇ ਨਾਲ ਬਾਈ ਲੱਖੇ ਦੇ ਘਰੋਂ ਆਪਣੀ ਖਰੀਦਦਾਰੀ ਕਰ ਲਿਓ। ਪਸ਼ੂ ਦੋ ਐਨੀਮਲ ਵਿਕਾਊ ਏ। ਇੱਕ ਵੱਛੀ ਪਹਿਲਾ ਸੂਆ, ਤਾਜੀ ਸੂਈ, ਚੰਗੇ ਥਣ ਭਾਂਡੇ ਦੀ। ਦੂਜੇ ਨੰਬਰ ਤੇ ਨੀਲੀ ਰਾਵੀ ਦੀ ਮੱਝ। ਉਮੀਦ ਕਰਦੇ ਹਾਂ ਤੁਹਾਡੇ ਮਨ ਨੂੰ ਲੱਗਣਗੀਆਂ ਦੋਵੇਂ, ਰੇਟ ਛੋਟੇ ਆ। ਆਸ ਕਰਦੇ ਹਾਂ ਸਾਡੀ ਵੀਡੀਓ ਨੂੰ ਜਰੂਰ ਸ਼ੇਅਰ ਕਰੋਗੇ, ਲਾਈਕ ਕਰੋਗੇ, ਹੌਸਲੇ ਨੂੰ ਵਧਾਓਗੇ। ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਰੱਬ ਰਾਖਾ ਜੀ। ਸਤਿ ਸ਼੍ਰੀ ਅਕਾਲ।